ਹਾਂਜੀ, ਆ ਕਬੂਤਰ ਫਸਿਆ ਹੋਇਆ ਆਪਣੇ ਪਿੰਡ ਨਿਸ਼ਾਨ ਸਾਹਿਬ। ਜਿਹੜੀ ਖਿੱਚ ਵਾਲੀ ਤਾਰ ਹੁੰਦੀ ਆ, ਉਹਨਾਂ ਨਾਲ ਕਬੂਤਰ ਦੀ ਲੱਤ ਨੂੰ ਰੱਸੀ ਬੰਨੀ ਹੋਈ ਸੀਗੀ, ਉਹ ਲਿਪਟ ਗਈ ਤੇ ਇਹ ਕੱਲ੍ਹ ਦਾ ਫਸਿਆ ਹੋਇਆ। ਅੱਜ ਆਪਾਂ ਸਵੇਰੇ ਲਾਹੁਣ ਲੱਗੇ ਹੋਏ ਆ। ਬਾਕੀ ਤੁਸੀਂ ਸਾਰੀ ਵੀਡੀਓ ਨਾਲ ਬਣੇ ਰਹੋ ਵੀ ਕਿਵੇਂ ਕੀ ਹੋਇਆ, ਕਿਵੇਂ ਲਾਹਿਆ ਕਬੂਤਰ ਇਹ। ਦੇਖੋ ਤੁਸੀਂ ਸਾਰੀ ਵੀਡੀਓ ਇਹ।
ਓਏ, ਬਣਾਵਾਂ ਨਾ ਜਿਹੜਾ ਕੰਮ ਕਰਨਾ ਉਹ ਕਰਨਾ।
ਕਾਕਾ ਜੀ, ਆ ਤਾਂ ਫੜ।
ਓਏ, ਨਹੀਂ, ਛੱਡੀ ਜਾ, ਛੱਡ ਕੇ ਦੇਖ।
ਚਲਾ ਲਾ।
ਔਰ ਨਵੀਂ ਤਾਂ ਦੇਣਾ ਨਹੀਂ।
ਬਾਹਲਾ ਹੋ ਗਿਆ।
ਉਹ ਆ ਗਿਆ ਨਵੀਂ ਵਿੱਚ ਹੀ ਆ।
ਪਹਿਲਾਂ ਸਾਰਿਆਂ ਦੀ ਬਣਾ ਲਾ ਆਪਣੀ।
ਇੱਥੋਂ ਹੈਗੇ ਨੇ ਬੰਦੇ ਖਾਸ।
ਆ ਕਬੂਤਰ ਫਸ ਗਿਆ ਜੀ ਭਰਾਵਾਂ ਦੀ ਧਰਤੀ ਤੇ। ਉਹ ਬਾਈ ਦਾ ਬਹੁਤ ਸਹਿਯੋਗ ਆ ਜਿਹੜਾ ਕੰਧ ਤੇ ਖੜਾ।
ਚੱਲ, ਇਹਦਾ ਖਾਸੀ ਬਣ ਗਈ। ਕੱਟ ਕੱਟ ਬਣਾ। ਆਹੋ, ਕਰੀ ਜਾਂਦੇ ਆ।
ਆ ਹੁਣ ਲੰਬੇ ਆ, ਤੁਹਾਨੂੰ ਜਿੱਦਾਂ ਦਾ ਕਹਿਣਾ ਵੀ ਉਹਦਾ ਤਿਆਰ ਤਾਂ ਰੱਖੋ ਢੰਗ। ਲਾ ਲਾ ਫਟਾਫਟ ਕੈਸੀ ਖੜ।
ਖਿੱਚ ਲੈ ਲੈ ਵੀ, ਖਿੱਚ ਲੈ ਮਾੜੀ, ਖਿੱਚ ਲੈ।
ਇੱਥੇ ਜੋੜ ਦੇਖ ਲਓ, ਕੋਈ ਜੋੜ ਨਾ ਹੋਵੇ ਇੱਥੇ ਤਾਰਾਂ ਦਾ। ਇੱਥੇ ਹੀ ਬਸ। ਉੱਚੀ ਚੱਕ ਲੈ ਵੀ।
ਆ ਨਵੀਂ ਖਿੱਚ ਕੇ ਰੱਖ।
ਜੋੜਾਂ ਤੋਂ ਉੱਚੀ ਚੱਕ ਲਾ। ਜੋੜਾਂ ਤੋਂ।
ਉਹ ਜੋੜਾਂ ਤੋਂ ਉੱਚੀ ਚੱਕ ਲਾ।
ਹੈ ਨਹੀਂ, ਹੈ ਨਹੀਂ, ਤੂੰ ਤਾਰ ਤੋਂ, ਤਾਰ ਤੋਂ।
ਓਏ, ਟਾਂਗਾ ਚੱਕ ਕੇ ਲੈ ਕੇ ਇਹਨਾਂ ਦੇ ਕੋਠੇ ਤੋਂ।
ਉਹ ਕੋਈ ਨਾ, ਕੋਈ ਨਾ, ਬੀਮਾ ਹੋਇਆ ਉਹਦਾ।
ਨੂਰ। ਆ ਜਾਓ। ਪੁੱਠਾ ਹੋ ਗਿਆ।
ਉਹ ਬਾਈ ਹੌਲੀ, ਬਾਈ ਹੌਲੀ।
ਖਿੱਚ ਮਾਰ, ਉਹਦੇ ਪੈਰ ਲਮਕ ਗਿਆ। ਖਿੱਚ ਮਾਰ ਸਿੱਧਾ ਹੋ ਜੂਗਾ। ਹਾਂ ਹਾਂ, ਐ ਪੈਰ ਆਪਣੀ ਗੱਲ ਆ। ਖਿੱਚ ਕੇ ਛੱਡੋ ਉਹਨੇ। ਖਿੱਚ ਕੇ ਰੱਖ।
ਇਹ ਫੜਨੇ ਸੌਖੇ ਨਹੀਂ। ਲੈ ਲਿਆ ਕੰਮ, ਚੱਕ ਦੇ। ਕਬੂਤਰ ਦੀ ਆਈ ਢੁੱਡਰੀ ਕਰਤੀ।
ਡਿਊਟੀ ਵਾਲੇ ਪਾਸੇ ਲੈ
ਲੈ ਲਿਆ ਕੰਮ, ਚੱਕ ਦੇ। ਕਬੂਤਰ ਦੀ ਆਈ ਢੁੱਡਰੀ ਕਰਤੀ।
ਐ ਕਰੀ ਉਹ ਮੈਨੂੰ ਪਤਾ ਹੀ ਲੱਗਣਾ ਯਾਰ
ਦੂਜੀ ਤਾਰ
ਓਹੋ, ਨਿਕਲ ਗਿਆ, ਨਿਕਲ ਗਿਆ।
ਆ ਠੀਕ ਆ, ਠੀਕ ਆ, ਠੀਕ ਆ।
ਪਹਿਲਾਂ ਲੈ ਲਈ
ਉਹ ਘਰੇ ਪਈ ਆ ਬੱਕਰੇ ਵਾਲੀ, ਲਿਆਵਾਂ?
ਉਹ ਸੰਦੀਪ ਇਤਨਾ ਉੱਪਰ ਹੋਰ ਆਓ।
ਇਹ ਲਵੇ ਵਾਲਾ।
ਅੱਜ ਚੱਲ।
ਇਹ ਲਵੇ ਲਾ, ਇਹ ਲਵੇ ਲਾ।
ਉਹ ਹੁਣ ਦੂਜੇ ਇੱਧਰ ਲਾ ਲਾ।
ਲੱਤ ਵੜ ਗੱਲ ਨਾ
ਦੇਗਾ ਤੂੰ। ਖੜ ਜਾ, ਖੜ ਜਾ, ਲਾਈਨ ਆ ਰਾਸ਼ੂ, ਲਾਈਨ ਆ ਹਜੇ। ਨਾ ਨਾ, ਲਾਈਨ ਆ।
ਓਏ ਆਸੂ, ਇਹ ਰੱਸੀ ਜਿਹੜੀ ਉੱਪਰ ਆ ਗਈ ਢਾਂਗੀ ਨਾਲ ਲਾ ਕੇ ਥੱਲੇ ਕੁਛ ਕਰਾ ਦੇ।
ਉਹ ਹਜੇ ਨਹੀਂ, ਹਜੇ ਨਹੀਂ, ਜਾਂ ਟਾਂਗਾ ਲਚਕਦਾ ਕੋਈ ਉਹਦੇ ਵੜ ਦੋਗੇ ਤੁਸੀਂ, ਰਹਿਣ ਦਿਓ। ਉਹਦੇ ਲਵੇ ਜਾ ਕੇ।
ਇੱਕ ਲੱਤ ਤੇ ਕਰਦੀ ਐ।
ਨਹੀਂ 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 ਨਹੀਂ।
ਟਾਂਗੀ ਸਹੀ ਲੱਗੀ। ਉਹ ਕੱਲੀ ਟਾਂਗੀ ਖੋਲ ਲਾ ਨਵੀਂ।
ਉਹ ਨਹੀਂ, ਢਾਂਗੀ ਕੱਲੀ ਆਉਂਦੀ ਨਹੀਂ।
ਓਏ ਉੱਪਰ ਖੱਖਰ ਚ ਨਾ ਫਸਾ ਲਈ ਕਿਸੇ ਚ।
ਅਸੀਂ ਪਾ ਇੱਧਰ ਨੂੰ ਓਏ, ਟਾਂਗੀ ਚ ਪਾ।
ਟਾਂਗੀ ਚ ਕਰ।
ਓਏ ਇਧਰੋਂ ਥੱਲੇ ਨਾ ਉਤਰ ਜੀ, ਟਾਂਕੀ ਚ ਪਾਉਂਦਾ ਪਾਉਂਦਾ। ਉਹੀ ਕਹਿਣਾ ਮੈਂ। ਓਏ ਆ ਪੰਨੋ ਕਰਦੇ ਕਰਦੇ ਆਪ ਨਵੇਂ ਦੁੱਧ ਜੀ।
ਹੁਣ ਲਵੇ ਲੱਗ ਜੂ, ਉੱਥੋਂ ਲਵੇ ਲੱਗ ਧਾਗਾ ਵੱਢਿਆ।
ਘੁਮਾ ਕੇ ਧਾਗਾ ਵੱਢਿਆ ਜਾਊ।
ਉਹ ਫੜਦਾ ਕਿ ਤੂੰ ਕਹਾ, ਉਹ ਫਸ ਗਈ ਲਾਈਟ 'ਚ, ਉਹ ਲਾਈਟ 'ਚ ਫਸ ਗਈ, ਪਰੇ ਕਰ।
ਲਾਈਟ ਨੂੰ ਕੀ ਆ, ਲਾਈਟ ਨੂੰ ਤਾਂ ਵੀ ਕੁਛ ਨਹੀਂ ਹੁੰਦਾ।
ਉਹ ਲਾਈਟ ਤਾਂ ਨਵੀਂ ਪਈ, ਹੁਣ ਜਾਨ ਆ ਉਹ ਲਾਈਟ ਨੂੰ ਕੀ ਹੋ ਜੂਗਾ?
ਉਹਦਾ ਕਹਾਂ ਚਾਨਣ ਬਹੁਤ ਆ।
ਯਾਰ ਬਸ ਬਸ।
ਲੈ।
ਹੁਣ ਇੱਕ ਜਣਾ ਹੋਰ ਹੋਵੇ ਉਹਦੇ ਕੋਲੇ।
ਨਹੀਂ ਕਾਲੂ, ਉਹ ਪਿੰਡਾਂ ਨੇ ਪਰਨਾ ਲੈ ਕੇ ਆਈ। ਪਰਨਾ ਲੈ ਕੇ ਜਾਈ। ਉਹ ਗੁਰਦੀਪ ਗਿਆ, ਚੱਲ।
ਚੱਕਾ ਉਹਨੇ ਜਾਣਦੀ
ਉਹ ਪਰਨਾ
ਹਲੇ ਨਾ ਹਟਦੀ।
ਪਹਿਲਾਂ ਘੁਮਾ ਕੇ ਨਹੀਂ ਇਹਨੂੰ ਸਾਲੇ ਨੂੰ ਉਲਝਾ ਖੋਲ ਜੇ ਲੈ ਮਾੜਾ ਜਿਹਾ।
ਉਹ ਨਹੀਂ, ਹੁਣ ਲਵੇ ਆ ਕਾਫੀ, ਉਹ ਲੱਤ ਵੜ ਦਿੰਦੇ।
ਬੜੇ ਟਾਂਗੀ
ਆ ਗੋਲੇ ਦੀ ਟਾਂਗੀ ਥੋੜਾ।
ਹਾਂ ਹਾਂ ਬਈ, ਆਉਣੇ ਵਿੱਚ ਤੁਸੀਂ ਆ, ਬਾਈਆਂ ਦਾ ਸੰਯੋਗ ਬਹੁਤ ਆ।
ਲਮਕਣ ਦੀ ਗੱਲ ਕੋਈ ਨਾ, ਝਟਕੇ ਪੈਂਦੇ ਨੇ ਉਹ।
ਵੀ ਨੂੰ ਲਮਕੇ ਮਾਰਨੇ ਦੀ ਦੋ ਹੁਣ ਔਖਾ ਹੋ ਹਾਂ ਹਾਂ, ਐਕਸੀਡੈਂਟ ਵਾਲਾ ਕੰਮ ਹੋਇਆ ਵੱਧ ਤੋਂ ਵੱਧ ਉਹਦੇ ਨਾਲ।
ਹੱਥ ਹੱਥ, ਰੋਕੋ ਰੋਕੋ ਰੋਕੋ।
ਹਟ ਜਾ।
ਉਹ ਇੱਥੋਂ ਤੁਸੀਂ ਜੋੜਨਾ ਵੜਦੇ ਹੋ।
ਗੁਰਦੀਪ ਓਏ, ਇਹਨੂੰ ਮੜਾ ਢਿੱਲਾ ਕਰਕੇ ਨਾ ਇੰਨਾ ਕੁ ਕੱਢ ਕੇ ਰੱਸੀ ਨੂੰ ਖਿੱਚ ਲੋ, ਫੇਰ ਨਾਲ ਲੱਫ ਜੂ ਰੱਸੀ, ਐ ਨਹੀਂ ਲੱਫਣੀ।
ਉਹ ਨਵੀਂ ਖਈ
ਇਹਨੂੰ ਮੜਾ ਕਬੂਤਰ ਢਿੱਲਾ ਕਰ ਇੱਥੋਂ।
ਉਹ
ਖੜ ਜਾ ਖੜ ਜਾ, ਹੁਣ ਪਾ ਲੈਂਦੇ।
ਉਹ ਗੇੜਾ ਦੇ ਕੇ ਲੰਮਾ ਕਰ ਦੇ।
ਉਹ ਖੜ ਜਾ ਖੜ ਜਾ, ਉੱਥੇ ਸਹੀ ਪਾਉਂਦਾ ਉਹ
ਉਹ ਭਾਈ ਨਹੀਂ ਪੈਣੀ ਉੱਥੇ ਕਾਲੂ, ਵੱਢੀ ਨਹੀਂ ਜਾਣੀ ਉੱਥੋਂ, ਤਿਲਕੂ ਗਿਆ।
ਉਹਨੂੰ ਜਗ੍ਹਾ ਮਿਲ ਗਈ ਜਿਹਨੇ ਪਾ ਲਈ। ਉੱਥੋਂ ਉਹਦੇ ਵਾਲ ਪਏ ਨੇ, ਵਾਲ ਬੜਾ ਜਗ੍ਹਾ ਚੱਲ ਕੇ ਜੂ। ਉਹ ਨਿਕਲ ਗਈ ਸਾਡੇ ਪਾ ਲਈ।
ਆ ਓਏ
ਨਹੀਂ ਨਹੀਂ, ਉਹ ਫਸ ਗਈ ਹੁਣ ਦੇਖੀ। ਮੈਂ ਵੀ ਝਟਕਾ ਹੀ ਮਾਰ।
ਮੈਂ ਝਟਕਾ ਨਾ ਮਾਰ।
ਲੈ।
ਆਹ ਨਿਕਲ ਗਿਆ, ਆਹ ਫੜ ਲਿਆ।
ਘੁਮਾ ਕੇ ਲਾਈਟ ਦੇ ਉੱਤੋਂ ਦੀ ਕੱਢ।
ਆ ਗਿਆ।
ਆਹ ਕਬੂਤਰ ਉਹ ਉੱਥੇ ਫਸਿਆ ਹੋਇਆ ਸੀ, ਇਹ ਕੱਲ੍ਹ ਦਾ ਫਸਿਆ ਹੋਇਆ ਸੀਗਾ। ਇਹ ਲਗਭਗ 20 ਘੰਟਿਆਂ ਬਾਅਦ ਲਾਹ ਕੇ ਦਿੱਤਾ ਉੱਪਰੋਂ, ਉਹ ਉੱਥੋਂ ਨਿਸ਼ਾਨ ਸਾਹਿਬ ਦੀ ਤਾਰ ਤੋਂ।
ਇਹਦੇ ਰੱਸੀ ਲੌਂਕਦੀ ਆ।
ਇਹਨੂੰ ਰੱਸੀ ਬੰਨੀ ਹੋਈ ਸੀਗੀ।
ਉਹ ਰੱਸੀ ਦਿਖਾ ਦੇ।
ਇਹ ਕੱਲ੍ਹ ਇਹ 2-3 ਵਜੇ ਦਾ ਫਸਿਆ ਹੋਇਆ ਸੀਗਾ, ਅੱਜ ਹੁਣ ਵੱਜ ਗਏ 8:45, 8:30 ਵਜੇ ਸਵੇਰੇ ਆਪਾਂ ਲਾਹ ਕੇ ਦੇਤਾ ਇਹ।